Chandigarh district crime cell ਦੀ ਟੀਮ ਨੇ ਗੁਪਤ ਸੂਚਨਾ ਦੇ ਆਧਾਰ ਤੇ ਕਿਸ਼ਨਗੜ੍ਹ ਚੌਕ ਦੇ ਨਾਲ ਲੱਗਦੀ ਇੱਕ ਨਰਸਰੀ ਦੇ ਵਿੱਚ ਜਦੋਂ ਰੇਡ ਕੀਤੀ ਤਾਂ ਪੁਲਿਸ ਹੱਕੀ ਬੱਕੀ ਰਹਿ ਗਈ, ਕਿਉਂਕਿ ਰੇਡ ਦੌਰਾਨ ਟੀਮ ਨੂੰ ਕਾਫੀ ਮਾਤਰਾ ਦੇ ਵਿੱਚ ਅਫੀਮ ਦੀ ਖੇਤੀ ਮਿਲੀ ਤੇ ਇਸ ਤੋਂ ਬਾਅਦ ਇਸ ਦੀ ਸੂਚਨਾ ਸੀਨੀਅਰ ਅਧਿਕਾਰੀਆਂ ਨੂੰ ਵੀ ਦਿੱਤੀ ਗਈ ਤੇ ਸੀਨੀਅਰ ਅਧਿਕਾਰੀਆਂ ਨੇ ਜਦੋਂ ਮੌਕਾ ਦੇਖਿਆ ਤਾਂ ਉੱਥੇ ਟੀਮ ਨੇ 275 ਅਫੀਮ ਦੇ ਪੌਦੇ ਬਰਾਮਦ ਕੀਤੇ ਹੋਏ ਸੀ ਅਤੇ ਇਹ 20 ਕਿਲੋ 570 ਗ੍ਰਾਮ ਦੱਸੇ ਜਾ ਰਹੇ ਨੇ। ਤੇ ਡੀਐਸਪੀ ਨੇ ਦੱਸਿਆ ਹੈ ਕਿ ਡੀਸੀਸੀ ਦੀ ਟੀਮ ਨੂੰ ਪੈਟਰੋਲਿੰਗ ਦੌਰਾਨ ਗੁਪਤ ਸੂਚਨਾ ਮਿਲੀ ਸੀ ਕਿ ਨਾਜਾਇਜ਼ ਤਰੀਕੇ ਨਾਲ ਅਫੀਮ ਦੀ ਖੇਤੀ ਇੱਥੇ ਕੀਤੀ ਜਾ ਰਹੀ ਹੈ, ਜਿਸ ਦੇ ਚਲਦੇ ਨਰਸਰੀ ਦੇ ਮਾਲਕ ਅਤੇ ਮਾਲੀ ਦੇ ਖਿਲਾਫ ਮਾਮਲਾ ਦਰਜ ਕਰਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ।
ਕੱਲ ਡੀਸੀਸੀ ਦੀ team ASI Rahul along with police party patrolling duty ਤੇ ਸੀ ਔਰ ਉਹਨਾਂ ਨੂੰ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀ ਸ਼ਾਸਤਰੀ ਨਗਰ ਏਰੀਆ 'ਚ ਕਿ ਇਹ ਜਿਹੜੀ ਨਰਸਰੀ ਹੈ, ਬਲੂਮਿੰਗਡੇਲ ਨਰਸਰੀ ਹੈ, ਉੱਥੇ ਕਲਟੀਵੇਸ਼ਨ ਹੋ ਰਹੀ ਹੈ poppy husk the. On receiving this information, ASI Rahul along with the police party reached in the Bloomingdale nursery ਤੇ ਉੱਥੇ ਉਹਨੇ ਜਾ ਕੇ ਜਦੋਂ ਦੇਖਿਆ ਤਾਂ ਪੋਪੀ ਹਸਕ ਦੇ ਜਿਹੜੇ ਪਲਾਂਟ ਸੀ ਉਹ ਲੱਗੇ ਹੋਏ ਸੀ। After verifying the facts, ASI Rahul informed me and requested me to reach on the spot. On receiving the message of ASI Rahul, I, along with Inspector Jasminder Singh and police party, reached on the spot. I verified the fact and found that poppy husk plants were blossoming there, and after that police party proceeded further and the poppy husk plants were taken into possession as per the law. So where the nursery owner Samir Kalia and one gardener Mali Siyaram were apprehended and arrested in this FIR. Accordingly, case FIR number 16 dated 19/3/24 under section 18C NDPS Act, Police Station IT Park was got registered.
ਦੱਸ ਦਈਏ ਕਿ ਇਸ ਤਰ੍ਹਾਂ ਦੀ ਅਫੀਮ ਦੀ ਖੇਤੀ ਚੰਡੀਗੜ੍ਹ ਦੇ ਵਿੱਚ ਪਹਿਲੀ ਵਾਰ ਨਹੀਂ, ਸਗੋਂ ਦੂਜੀ ਵਾਰ ਪਕੜੀ ਗਈ ਹੈ ਤੇ ਇਸ ਤੋਂ ਪਹਿਲਾਂ ਵੀ ਕਾਫੀ ਮਾਤਰਾ ਦੇ ਵਿੱਚ ਅਫੀਮ ਦੀ ਖੇਤੀ ਪਕੜੀ ਗਈ ਸੀ ਤੇ ਹੁਣ IT park ਦੇ ਕੋਲ ਲੱਗਦੀ ਇੱਕ ਨਰਸਰੀ ਦੇ ਵਿੱਚ ਇਸ ਤਰ੍ਹਾਂ ਦੀ ਅਫੀਮ ਦੀ ਖੇਤੀ ਨਾਜਾਇਜ਼ ਤਰੀਕੇ ਦੇ ਨਾਲ ਕੀਤੀ ਜਾ ਰਹੀ ਸੀ। ਤੇ ਇਸ ਤੋਂ ਸਾਫ਼ ਜ਼ਾਹਿਰ ਹੁੰਦਾ ਹੈ ਕਿ ਚੰਡੀਗੜ੍ਹ ਦੀ ਹਾਈਟੈਕ ਪੁਲਿਸ ਨਜ਼ਦੀਕ ਦੇ ਖੇਤਰ ਦੇ ਵਿੱਚ ਕਿੰਨੀ ਹਾਈਟੈਕ ਹੈ ਤੇ ਕਾਨੂੰਨ ਦੇ ਨਿਯਮਾਂ ਦੇ ਮੁਤਾਬਿਕ ਪੰਜਾਬ ਦੇ ਵਿੱਚ ਕਿਤੇ ਵੀ ਅਫੀਮ ਦੀ ਖੇਤੀ ਨਹੀਂ ਕੀਤੀ ਜਾ ਸਕਦੀ। Jagbani ਟੀਵੀ ਲਈ ਕੁਲਦੀਪ ਕੁਮਾਰ ਦੀ ਰਿਪੋਰਟ।